ਲਓ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਔਲਿਆਂ ਦਾ ਅਚਾਰ ਪਾ ਲਿਆ। ਬਿਨਾਂ ਉਬਾਲੇ ਆਪਾਂ ਔਲਿਆਂ ਦਾ ਅਚਾਰ ਪਾ ਕੇ ਤਿਆਰ ਕੀਤਾ। ਇਸ ਤਰੀਕੇ ਨਾਲ ਪਾਇਆ ਹੋਇਆ ਅਚਾਰ ਸਾਲ ਭਰ ਰੱਖ ਲਓ ਭਾਵੇਂ, ਕਦੇ ਖਰਾਬ ਨਹੀਂ ਹੁੰਦਾ। ਔਲੇ ਖਾਣ ਦੇ ਤਾਂ ਬਹੁਤ ਹੀ ਜ਼ਿਆਦਾ ਫਾਇਦੇ ਨੇ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸਦੀ ਹਾਂ। ਆਂਵਲੇ ਦਾ ਅਚਾਰ ਪਾਉਣ ਵਾਸਤੇ ਆਪਾਂ ਨੇ ਆਮਲਾ ਲੈ ਲਿਆ ਸੀ। ਆਪਾਂ ਨੇ ਆਮਲਾ ਅੱਧਾ ਕਿਲੋ ਆਮਲਾ ਲਿਆ, ਜਾਣੀ ਕਿ 500 ਗ੍ਰਾਮ। ਤੇ ਇਸ ਤਰ੍ਹਾਂ ਦਾ ਆਮਲਾ ਆਪਾਂ ਲੈ ਕੇ ਆਂਦਾ ਬਾਜ਼ਾਰ ਚੋਂ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਬਹੁਤ ਵਧੀਆ ਆਮਲੇ ਆਏ ਹੁੰਦੇ ਹੈਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਿਆ ਤੇ ਧੋ ਕੇ ਆਪਾਂ ਨੇ ਸੁਕਾ ਲਿਆ। ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਲੈਣਾ, ਕੱਪੜੇ ਦੇ ਨਾਲ ਪੂੰਝ ਵੀ ਦਿੱਤਾ। ਤੇ ਉਸ ਤੋਂ ਬਾਅਦ ਫਿਰ ਹੁਣ ਆਪਾਂ ਅਚਾਰ ਪਾਵਾਂਗੇ। ਤੇ ਆਓ ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਇਸ ਦਾ ਅਚਾਰ ਹੈ ਜਿਹੜਾ ਕਿਵੇਂ ਪਾਉਣਾ। ਹਾਂਜੀ, ਹੁਣ ਆਪਾਂ ਗੈਸ ਦੇ ਉੱਤੇ ਇੱਕ ਪੈਨ ਰੱਖ ਲਿਆ ਤੇ ਤੁਸੀਂ ਕੜਛੀ ਕੁ ਤੇਲ ਦੀ ਆਪਾਂ ਪਾ ਲੈਣੀ ਹੈ, ਛੋਟੀ ਕੜਛੀ ਕੁ ਪਾ ਲੈਣੀ ਹੈ, ਜ਼ਿਆਦਾ ਵੀ ਨਹੀਂ ਪਾਉਣਾ। ਜੇਕਰ ਔਲੇ ਹੀ ਜ਼ਿਆਦਾ ਗਏ ਤੁਹਾਡੇ, ਕਿਲੋ 1.5 ਕਿਲੋ ਔਲੇ ਨੇ, ਤਾਂ ਉਸ ਦੇ ਹਿਸਾਬ ਨਾਲ ਤੁਸੀਂ ਇਹ ਤੇਲ ਡਬਲ ਕਰ ਲੈਣਾ। ਹਾਂਜੀ, ਤੇਲ ਆਪਾਂ ਨੇ ਸਰੋਂ ਦਾ ਲੈ ਲਿਆ ਤੇ ਤੇਲ ਨੂੰ ਹੁਣ ਆਪਾਂ ਗਰਮ ਹੋਣ ਦੇਵਾਂਗੇ, ਜ਼ਿਆਦਾ ਗਰਮ ਨਹੀਂ ਕਰਨਾ ਆਪਾਂ। ਜਦੋਂ ਥੋੜਾ ਜਿਹਾ ਗਰਮ ਹੋ ਗਿਆ ਤੇ ਉਦੋਂ ਹੀ ਆਪਾਂ ਇਹਦੇ ਵਿੱਚ ਆਮਲੇ ਪਾ ਦੇਵਾਂਗੇ। ਲਓ ਜੀ, ਤੇਲ ਹੁਣ ਗਰਮ ਹੋ ਗਿਆ ਤੇ ਹੁਣ ਆਪਾਂ ਸਾਰੇ ਆਮਲੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਇਸ ਤਰ੍ਹਾਂ ਆਮਲਿਆਂ ਨੂੰ ਫਰਾਈ ਕਰ ਲਵਾਂਗੇ। ਹੁਣ ਆਪਾਂ ਇਹ ਬਿਨਾਂ ਪਾਣੀ ਦੇ ਵਿੱਚ ਉਬਾਲੇ ਔਲੇ ਪਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣਦਾ ਗਾ ਇਸ ਤਰ੍ਹਾਂ ਬਣਾਇਆ ਹੋਇਆ। ਜਦੋਂ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਪਾਉਣੇ ਆ ਤਾਂ ਉਹ ਪਾਣੀ ਅੰਦਰ ਚਲਿਆ ਜਾਂਦਾ ਔਲਿਆਂ ਦੇ ਵਿੱਚ ਥੋੜਾ ਥੋੜਾ। ਫਿਰ ਜਦੋਂ ਚੰਗੀ ਤਰ੍ਹਾਂ ਸੁੱਕਦਾ ਨਹੀਂਗਾ ਤਾਂ ਫਿਰ ਉਹ ਉੱਲੀ ਲੱਗਣ ਦਾ ਡਰ ਰਹਿੰਦਾ, ਉਸ ਅਚਾਰ ਨੂੰ ਉੱਲੀ ਲੱਗ ਜਾਂਦੀ। ਜੇ ਆਪਾਂ ਇਸ ਤਰ੍ਹਾਂ ਅਚਾਰ ਪਾਵਾਂਗੇ ਤਾਂ ਕਦੇ ਉੱਲੀ ਨਹੀਂ ਲੱਗਦੀ ਹੈਗੀ ਅਚਾਰ ਨੂੰ, ਜਿੰਨਾ ਮਰਜ਼ੀ ਚਿਰ ਰੱਖ ਲਓ। ਔਲਾ ਖਾਣ ਦੇ ਤਾਂ ਬਹੁਤ ਹੀ ਜ਼ਿਆਦਾ ਫਾਇਦੇ ਨੇ। ਕਹਿੰਦੇ ਹੁੰਦੇ ਆ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਉਹ ਮਗਰੋਂ ਪਤਾ ਲੱਗਦਾ, ਪਰ ਜੇ ਆਪਾਂ ਔਲਾ ਖਾਵਾਂਗੇ ਤਾਂ ਹੀ ਆਪਾਂ ਨੂੰ ਇਹਨਾਂ ਦੇ ਫਾਇਦਿਆਂ ਬਾਰੇ ਪਤਾ ਲੱਗੂਗਾ। ਜੇ ਆਪਾਂ ਖਾਵਾਂਗੇ ਨਹੀਂ, ਦੇਖ ਕੇ ਛੱਡ ਦਿਆਂਗੇ, ਤਾਂ ਫਿਰ ਆਪਾਂ ਨੂੰ ਇਹਨਾਂ ਦੇ ਫਾਇਦਿਆਂ ਦਾ ਪਤਾ ਨਹੀਂ ਲੱਗਣਾ। ਤੇ ਦੇਖੋ, ਜੇ ਔਲਾ ਆਪਾਂ ਖਾਂਦੇ ਹਾਂ ਤੇ ਆਪਣੇ ਪੇਟ ਦੀ ਸਮੱਸਿਆ ਵੀ ਇਹਦੇ ਨਾਲ ਠੀਕ ਹੁੰਦੀ ਆ, ਅੱਖਾਂ ਦੀ ਰੌਸ਼ਨੀ ਵੱਧਦੀ ਆ ਤੇ ਆਪਣੀ ਸਕਿਨ ਦੇ ਲਈ ਵੀ ਬਹੁਤ ਜ਼ਿਆਦਾ ਚੰਗਾ ਹੈਗਾ। ਤੇ ਜੇ ਔਲੇ ਦਾ ਅਚਾਰ ਖਾਂਦੇ ਹਾਂ ਤਾਂ ਉਹ ਭੁੱਖ ਵੀ ਵਧਾਉਂਦਾ ਹੈਗਾ। ਲਓ ਜੀ, ਔਲੇ ਹਾਫ ਫਰਾਈ ਹੋ ਗਏ ਨੇ ਤੇ ਥੋੜੀ ਜਿਹੀ ਕਸਰ ਰਹਿ ਗਈ। ਉਹ ਜਦੋਂ ਤੇਲ ਗਰਮ ਹੀ ਹੈ, ਦੇਖੋ ਆਪਾਂ ਇੱਕ ਸਾਈਡ ਤੇ ਰੱਖਾਂਗੇ, 5-7 ਮਿੰਟਾਂ ਦੇ ਵਿੱਚ ਇਹ ਵੀ ਬਣ ਕੇ ਤਿਆਰ ਹੋ ਜਾਣੇ ਨੇ। ਤੇ ਆਪਾਂ ਹੁਣ ਦੇਖੋ ਚੈੱਕ ਕਰਦੇ ਹਾਂ ਇਹਨੂੰ, ਔਲਿਆਂ ਨੂੰ। ਆਹ ਦੇਖੋ, ਟੁੱਥਪਿੱਕ ਦੇ ਨਾਲ ਤੁਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ। ਜਦੋਂ ਇਹ ਟੁੱਟਣ ਲੱਗ ਗਿਆ ਤਾਂ ਸਮਝ ਲਓ ਇਹ ਫਰਾਈ ਹੋ ਗਿਆ। ਤਾਂ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ।
ਆਪਾਂ ਤੁਹਾਨੂੰ ਦੱਸ ਦਿੰਨੇ ਆ ਪਹਿਲਾਂ ਵੀ ਆਪਾਂ ਕਿਹੜੇ-ਕਿਹੜੇ ਮਸਾਲੇ ਲਏ ਨੇ। 1.5 ਚਮਚਾ ਸੌਂਫ ਦਾ ਲੈ ਲਿਆ ਆਪਾਂ, ਪੌਣਾ ਕੁ ਚਮਚਾ ਆਪਾਂ ਨੇ ਲਿਆਗਾ ਸਾਬਤ ਧਨੀਏ ਦਾ, ਤੇ ਅੱਧਾ ਛੋਟਾ ਚਮਚ ਲਿਆਗਾ ਆਪਾਂ ਜੀਰੇ ਦਾ, ਤੇ ਅੱਧਾ ਚਮਚੀ ਲਿਆ ਆਪਾਂ ਰਾਈ ਦਾ, ਤੇ ਅੱਧਾ ਚਮਚ ਲਿਆ ਆਪਾਂ ਪੀਲੀ ਰਾਈ ਦਾ। ਇਹ ਆਪਾਂ ਮਸਾਲੇ ਲੈ ਲੈਣੇ, ਇਹ ਆਪਾਂ ਰੋਸਟ ਕਰਨੇ ਨੇ ਥੋੜੇ ਜਿਹੇ। ਤੇ ਦੂਸਰੇ ਆਪਾਂ ਦੋ ਮਸਾਲੇ ਜਿਹੜੇ ਲਏ ਨੇ ਉਹ ਆਪਾਂ ਤੁਹਾਨੂੰ ਦੱਸਾਂਗੇ, ਉਹ ਆਪਾਂ ਰੋਸਟ ਨਹੀਂ ਕਰਨੇ ਹੈਗੇ ਤੇ ਉਹ ਆਪਾਂ ਵੈਸੇ ਐਂ ਹੀ ਪਾਉਣੇ ਹੈਗੇ। ਇੱਕ ਲੌਂਗ ਪਾ ਦਿੰਨੇ ਆ ਇਹਦੇ ਵਿੱਚ, ਲੌਂਗ ਵੀ ਰੋਸਟ ਕਰ ਲਵਾਂਗੇ ਆਪਾਂ। ਇਹ ਆਪਾਂ 5-7 ਲੌਂਗ ਲੈ ਲਏ ਨੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਹਲਕੇ ਜਿਹੇ ਰੋਸਟ ਕਰਾਂਗੇ, ਆਪਾਂ ਜ਼ਿਆਦਾ ਜਲਾਉਣੇ ਨਹੀਂ ਹੈਗੇ। ਤੇ ਆਪਾਂ ਇੰਨੇ ਕੁ ਰੋਸਟ ਕਰਨੇ ਆ ਕਿ ਇਹਨਾਂ 'ਚ ਜਦੋਂ ਖੁਸ਼ਬੂ ਜੀ ਆਉਣ ਲੱਗ ਗਈ ਤੇ ਜਿਹੜੀ ਰਾਈ ਹੈਗੀ ਜਾਂ ਸੌਂਫ ਆ ਮਾੜੀ ਜਿਹੀ ਤੜਕਣ ਜਿਹੀ ਲੱਗ ਗਈ, ਤਾਂ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਜੇ ਤੁਸੀਂ ਨਹੀਂ ਵੀ ਇਸ ਤਰ੍ਹਾਂ ਸੇਕ ਲਵਾਉਣਾ ਚਾਹੁੰਦੇ ਤਾਂ 1 ਘੰਟੇ ਦੀ ਧੁੱਪ ਲਵਾ ਸਕਦੇ ਆ, ਉਹ ਧੁੱਪ ਦੇ ਨਾਲ ਵੀ ਨਮੀ ਜੀ ਇਹਨਾਂ ਦੀ ਖਤਮ ਹੋ ਜਾਂਦੀ ਹੈ। ਲਓ ਜੀ, ਮਸਾਲੇ ਆਪਣੇ ਜਿਹੜੇ ਆਪਾਂ ਪਾਏ ਸੀ ਉਹ ਰੋਸਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ, ਠੰਡੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ। ਤੇ ਜਦੋਂ ਆਪਣਾ ਪੈਨ ਗਰਮ ਹੈ ਤੇ ਜਿਹੜੇ ਆਪਾਂ ਮਸਾਲੇ ਦੋ ਹੋਰ ਲਏ ਨੇ ਮੇਥੇ, ਉਹ ਆਪਾਂ ਨੇ ਰੋਸਟ ਨਹੀਂ ਕਰਨੇ ਸੀ, ਉਹ ਆਪਾਂ ਪੈਨ ਗਰਮ ਦੇ ਵਿੱਚ ਹੀ ਪਾ ਦਾਂਗੇ, ਓਨੇ ਕੁ ਨਾਲ ਹੀ ਰੋਸਟ ਹੋ ਜਾਣਗੇ, ਕਿਉਂਕਿ ਉਹਨਾਂ ਦੀ ਨਮੀ ਜੀ ਓਨੇ ਕੁ ਨਾਲ ਹੀ ਖਤਮ ਹੋ ਜੂਗੀ ਤੇ ਆਪਾਂ ਉਹਨਾਂ ਨੂੰ ਗ੍ਰਾਈਂਡ ਨਹੀਂ ਕਰਨਾ, ਸਾਬਤ ਹੀ ਪਾਉਣੇ ਨੇ। ਆਪਾਂ ਅੱਧਾ ਚਮਚ ਮੇਥਿਆਂ ਦਾ ਪਾਤਾ ਜੀ ਤੇ ਅੱਧਾ ਚਮਚੀ ਆਪਾਂ ਕਲੌਂਜੀ ਦਾ ਪਾਇਆਗਾ। ਤਾਂ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਗਰਮ ਪੈਨ ਦੇ ਵਿੱਚ ਹੀ ਪਏ ਰਹਿਣ ਦੇਵਾਂਗੇ। ਲਓ ਜੀ, ਇੰਨੇ ਕੁ ਨਾਲ ਹੀ ਇਹਨਾਂ ਨੂੰ ਸੇਕ ਲੱਗ ਜਾਣਾ। ਲਓ ਜੀ, ਮਸਾਲੇ ਆਪਣੇ ਬਿਲਕੁਲ ਠੰਡੇ ਹੋ ਚੁੱਕੇ ਨੇ ਤੇ ਹੁਣ ਆਪਾਂ ਗ੍ਰਾਈਂਡ ਕਰਾਂਗੇ ਇਹਨਾਂ ਨੂੰ। ਲਓ ਜੀ, ਆਪਾਂ ਇੰਨੇ ਕੁ ਦਰਦਰੇ ਜਿਹੇ ਪੀਸਣੇ ਆ, ਇਹ ਜ਼ਿਆਦਾ ਇਹਨਾਂ ਦਾ ਵੀ ਬਰੀਕ ਪੇਸਟ ਨਹੀਂ ਬਣਾਉਣਾ, ਆਪਾਂ ਇਸ ਤਰ੍ਹਾਂ ਇੰਨੇ ਕੁ ਦਰਦਰੇ ਜਿਹੇ ਰੱਖਣੇ ਆ ਤਾਂ ਕਿ ਇਹ ਮਸਾਲਾ ਜਿਹੜਾ ਵਿੱਚ ਦਿਖਦਾ ਵੀ ਰਵੇ ਤੇ ਔਲਿਆਂ ਦੇ ਨਾਲ ਵੀ ਲੱਗ ਜੇ। ਲਓ ਜੀ, ਆਪਾਂ ਕੜਾਹੀ ਦੁਬਾਰਾ ਫੇਰ ਰੱਖ ਲਈ ਆਪਾਂ ਗੈਸ ਤੇ, ਤੇ ਗੈਸ ਦੀ ਫਲੇਮ ਨੂੰ ਆਪਾਂ ਬਿਲਕੁਲ ਸਿਮ ਰੱਖ ਲਿਆ ਕਿਉਂਕਿ ਜੋ ਠੰਡੇ ਹੋ ਗਏ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਹੈਗੇ ਉਹ ਪਾ ਦੇਵਾਂਗੇ ਤੇ ਨਾਲ ਥੋੜਾ ਜਿਹਾ ਸੇਕ ਲਾ ਕੇ ਉਹ ਭੁੱਜ ਵੀ ਜਾਣਗੇ ਤੇ ਨਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਣਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ, ਸਮਝ ਲਓ ਚਮਚ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਹਿੰਗ ਦਾ, ਕਿਉਂਕਿ ਹਿੰਗ ਅਚਾਰ ਦੇ ਵਿੱਚ, ਸੁੱਕੀ ਸਬਜ਼ੀ ਦੇ ਵਿੱਚ ਤੁਸੀਂ ਪਾ ਲਓ ਤਾਂ ਉਹਦਾ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ ਗਾ। ਪੌਣਾ ਕੁ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਲਓ, ਦੇਗੀ ਮਿਰਚ ਪਾ ਲਓ, ਉਸ ਦਾ ਪਾਵਾਂਗੇ, ਕਿਉਂਕਿ ਇਹ ਕੌੜੀ ਤਾਂ ਹੁੰਦੀ ਨਹੀਂ, ਇਹਦੀ ਰੰਗਤ ਹੈ ਜਿਹੜੀ ਬਹੁਤ ਵਧੀਆ ਆਉਂਦੀ ਹੈ। ਤੇ ਆਪਾਂ ਆਹ ਅੱਧਾ ਕੁ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ ਕੁੱਟੀ ਹੋਈ ਦਾ, ਤੇ ਅੱਧਾ ਚਮਚੀ ਪਾ ਲਿਆ ਆਪਾਂ ਨੇ ਹਲਦੀ ਪਾਊਡਰ ਦਾ।
ਤੇ 2 ਵੱਡੇ ਚਮਚ ਭਰ ਕੇ ਆਪਾਂ ਪਾਏ ਨੇ ਨਮਕ ਦੇ, ਕਿਉਂਕਿ ਨਮਕ ਜਿਹੜਾ ਇਹ ਜ਼ਿਆਦਾ ਹੀ ਪੈਂਦਾ ਥੋੜਾ ਜਿਹਾ ਅਚਾਰ ਦੇ ਵਿੱਚ। ਅੱਧਾ ਚਮਚ ਪਾਇਆ ਆਪਾਂ ਕਾਲੇ ਨਮਕ ਦਾ, ਕਿਉਂਕਿ ਕਾਲੇ ਨਮਕ ਦਾ ਵੀ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੁੰਦਾ ਗਾ। ਚਮਚੇ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਕਾਲੀ ਮਿਰਚ ਦਾ, ਆਪਾਂ ਕਾਲੀ ਮਿਰਚ ਪਾਵਾਂਗੇ ਕਿਉਂਕਿ ਇਹ ਵੀ ਜ਼ਰੂਰੀ ਹੈ ਪਾਈ। ਤੇ ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਸਿਮ ਹੀ ਰੱਖਣਾ। ਤੇ ਆਹ ਅੱਧਾ ਅੱਧਾ ਚਮਚਾ ਜਿਹੜੇ ਆਪਾਂ ਮੇਥੇ ਤੇ ਕਲੌਂਜੀ ਰੱਖੀ ਸੀ ਆਪਾਂ ਉਹ ਪਾਵਾਂਗੇ। ਇਹ ਸਾਬਤੀ ਪਾਉਣ ਵਾਸਤੇ ਆਪਾਂ ਰੱਖੇ ਸੀ ਪਾਸੇ। ਤੇ ਆਹ ਆਪਾਂ ਮਸਾਲਾ ਜਿਹੜਾ ਗ੍ਰਾਈਂਡ ਕੀਤਾ ਸੀ ਆਪਾਂ ਉਹ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਣਾ ਗਾ। ਪੈਨ ਆਪਣਾ ਗਰਮ ਹੀ ਹੈ ਤੇ ਤੇਲ ਵੀ ਆਪਣਾ ਗਰਮ ਹੈ। ਤੇ ਹੁਣ ਆਪਾਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ। ਇੱਥੇ ਗੈਸ ਜ਼ਿਆਦਾ ਚੱਲਦਾ ਨਹੀਂ ਰੱਖਣਾ, ਕਿਉਂਕਿ ਫਿਰ ਜਿਹੜੇ ਆਪਾਂ ਮਸਾਲੇ ਪਾਏ ਨੇ ਉਹ ਜਲ ਜੇ ਜਾਣਗੇ ਤੇ ਉਹ ਫਿਰ ਡਾਰਕ ਜੇ ਹੋ ਜਾਣਗੇ। ਆਪਾਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਨੇ ਆ ਤੇ ਇੰਨੇ ਕੁ ਨਾਲ ਹੀ ਪੈਨ ਗਰਮ ਦੇ ਨਾਲ ਇਹ ਮਸਾਲੇ ਜਿਹੜੇ ਚੰਗੀ ਤਰ੍ਹਾਂ ਅਚਾਰ ਦੇ ਵਿੱਚ ਰਲ ਜਾਣਗੇ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਤੇ ਖਾਣ ਲਈ ਵੀ ਐਟ ਏ ਟਾਈਮ ਹੀ ਬਣ ਕੇ ਤਿਆਰ ਹੋ ਜਾਂਦਾ। ਹੁਣ ਦੇਖੋ ਇਹ ਬਿਲਕੁਲ ਤਿਆਰ ਹੈ। ਤੇ ਜੇ ਹੁਣ ਆਪਾਂ ਇਹਨੂੰ ਫੁਲਕੇ ਦੇ ਨਾਲ ਅਚਾਰ ਨੂੰ ਖਾ ਵੀ ਸਕਦੇ ਹਾਂ। ਹੋਰ ਜਿਹੜੇ ਅਚਾਰ ਹੁੰਦੇ ਆ ਉਹਨਾਂ ਨੂੰ ਰੱਖਣਾ ਪੈਂਦਾ ਗਾ ਵੀ ਟਾਈਮ ਦੇ ਵਿੱਚ ਬਣਦੇ ਆ। ਇਹ ਅਚਾਰ ਆ ਜਿਹੜਾ ਵੀ ਉਹਦੀ ਬਣ ਕੇ ਤਿਆਰ ਹੋ ਜਾਂਦਾ। ਹੁਣ ਆਪਣੇ ਇਹਦੇ ਵਿੱਚ ਇੱਕ ਚੀਜ਼ ਹਜੇ ਹੋਰ ਰਹਿ ਗਈ ਪਾਉਣ ਵਾਲੀ, ਤੇ ਉਹ ਚੀਜ਼ ਨੂੰ ਆਪਾਂ ਜਦੋਂ ਥੋੜੇ ਜਿਹੇ ਔਲੇ ਠੰਡੇ ਹੋ ਜਾਣ ਦਿਓ, ਫਿਰ ਉਸ ਤੋਂ ਬਾਅਦ 2 ਘੰਟਿਆਂ ਬਾਅਦ ਫਿਰ ਆਪਾਂ ਪਾਵਾਂਗੇ। ਲਓ ਜੀ, ਆਪਣਾ ਅਚਾਰ ਪਾਏ ਨੂੰ 3-4 ਘੰਟੇ ਹੋ ਗਏ ਨੇ ਤੇ ਬਿਲਕੁਲ ਇਹ ਠੰਡਾ ਹੈਗਾ। ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਕਿਹਾ ਸੀ ਪਾਉਣੀ ਆ, ਆਪਾਂ 3 ਕੁ ਚਮਚ ਵਿਨੇਗਰ ਦੇ ਲੈ ਲਏ ਸੀ। ਇਹਦੇ ਵਿੱਚ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਆ, ਜੇ ਵਿਨੇਗਰ ਨਹੀਂ ਹੈਗਾ ਤਾਂ ਨਿੰਬੂ ਨਿਚੋੜ ਦਿਓ, ਤੇ ਆਪਾਂ ਵਿਨੇਗਰ ਹੀ ਪਾਵਾਂਗੇ। ਸਫੈਦ ਇਹ ਗੰਨੇ ਦਾ ਸਿਰਕਾ ਹੈਗਾ ਤੇ ਆਪਾਂ ਇਹ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਅਚਾਰ ਦਾ ਜਿਹੜਾ ਫਲੇਵਰ ਆ ਉਹ ਵੀ ਬਹੁਤ ਵਧੀਆ ਬਣਦਾ ਤੇ ਇਹਦੀ ਲਾਈਫ ਵੀ ਵੱਧ ਜਾਂਦੀ ਹੈ ਅਚਾਰ ਦੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ 2 ਦਿਨ ਪਿਆ ਰਹਿਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਤੇ ਜੇ ਵੀਡੀਓ ਮੇਰੀ ਔਲਿਆਂ ਵਾਲੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।